ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਘਰ ਦੇ ਵਿੱਚ ਤੁਸੀਂ ਉਹ ਕਿਹੜੀ ਚੀਜ਼ ਛਿੜਕਣੀ ਹੈ ਜਿਹਦੇ ਨਾਲ ਸਾਡੇ ਜਿਹੜੇ ਬੱਚੇ ਆ ਸਾਡੇ ਕਹਿਣੇ ਦੇ ਵਿੱਚ ਆ ਜਾਣਗੇ, ਬੁਰੀ ਸੰਗਤ ਦੀ ਜਿਹੜੀ ਬੈਠਣੀ ਉੱਠਣੀ ਆ ਉਹ ਬੰਦ ਕਰ ਲੈਣਗੇ, ਪੜ੍ਹਨਾ ਸ਼ੁਰੂ ਕਰ ਦੇਣਗੇ, ਆਪਾਂ ਨੂੰ ਪੁੱਠੇ ਜਵਾਬ ਦੇਣੇ ਜਿਹੜੇ ਉਹ ਬੰਦ ਕਰ ਦੇਣਗੇ, ਚਿੜਚਿੜਾਪਨ ਉਹਨਾਂ ਵਿੱਚੋਂ ਖਤਮ ਹੋ ਜਾਊਗਾ। ਜੋ ਚੀਜ਼ ਮੈਂ ਆਪ ਫੋਲੋ ਕਰਦੀ ਹਾਂ, ਮੈਂ ਆਪ ਡੇਲੀ ਕਰਦੀ ਹਾਂ, ਸੋ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਗੱਲ ਨੂੰ ਪੂਰਾ ਸਮਝਣ ਲਈ ਗੱਲ ਨੂੰ ਪੂਰਾ ਸੁਣਨਾ ਪੈਂਦਾ, ਸੋ ਰਿਕੁਐਸਟ ਹੈ ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਇੱਕ ਚੀਜ਼ ਤਾਂ ਉਹ ਸ਼ੇਅਰ ਕਰਨੀ ਆ ਤੁਹਾਡੇ ਨਾਲ ਵੀ ਤੁਸੀਂ ਕੀ ਛਿੜਕਣਾ ਘਰ ਦੇ ਵਿੱਚ। ਇੱਕ ਚੀਜ਼ ਉਦੋਂ ਪਹਿਲਾਂ ਇਹ ਸ਼ੇਅਰ ਕਰਾਂਗੇ ਵੀ ਤੁਸੀਂ ਕੀ ਨਹੀਂ ਕਰਨਾ। ਜਿਵੇਂ ਹੁਣ ਆਪਾਂ ਇੱਕ ਡਾਕਟਰ ਕੋਲ ਜਾਂਦੇ ਹਾਂ, ਇੱਕ ਡਾਕਟਰ ਆਪਾਂ ਨੂੰ ਦਵਾਈ ਦਿੰਦਾ, ਨਾਲ ਹੀ ਆਪਾਂ ਨੂੰ ਕੁਛ ਪਰਹੇਜ਼ ਦੱਸਦਾ ਹੈ, ਹੈ ਨਾ। ਜੇ ਆਪਾਂ ਦਵਾਈ ਖਾਂਦੇ ਰਹੀਏ, ਪਰਹੇਜ਼ ਨਾ ਕਰੀਏ, ਤਾਂ ਕੀ ਫਿਰ ਆਪਾਂ ਉਹ ਬਿਮਾਰੀ ਤੋਂ ਛੇਤੀ ਨਿਕਲ ਪਾਵਾਂਗੇ ਜਾਂ ਠੀਕ ਹੋ ਪਾਵਾਂਗੇ? ਨਹੀਂ। ਜੇ ਆਪਾਂ ਬਿਮਾਰੀ ਤੋਂ ਨਿਕਲਣਾ ਤਾਂ ਆਪਾਂ ਨੂੰ ਨਾਲ ਨਾਲ ਪਰਹੇਜ਼ ਕਰਨਾ ਪੈਂਦਾ। ਸੋ ਉਸੇ ਤਰ੍ਹਾਂ ਦੀ ਆਪਣੀ ਜ਼ਿੰਦਗੀ ਹੁੰਦੀ ਆ। ਜੇ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਬਦਲਣਾ ਹੈ, ਜੇ ਆਪਾਂ ਕੁਛ ਨਵਾਂ ਅਪਣਾਉਣਾ ਹੈ, ਜੇ ਆਪਾਂ ਸਾਡੀ ਪ੍ਰੋਬਲਮ ਨੂੰ ਖਤਮ ਕਰਨ ਵਾਸਤੇ ਕੁਛ ਨਵਾਂ ਟਰਾਈ ਕਰਨਾ ਹੈ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਜੋ ਬੁਰੀ ਚੀਜ਼ ਹੈ ਉਹਨੂੰ ਛੱਡਣਾ ਹੈ, ਉਹਨਾਂ ਤੋਂ ਪਰਹੇਜ਼ ਕਰਨਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਕਿਹੜੀ ਚੀਜ਼ ਨਹੀਂ ਕਰਨੀ। ਦੇਖੋ ਜੀ, ਅੱਜ ਕੱਲ੍ਹ ਆਪਣੀ ਮਾਂ-ਬਾਪ ਦੀ ਇੱਕ ਆਮ ਚਿੰਤਾ ਵੀ ਸਾਡਾ ਬੱਚਾ ਪੜ੍ਹਦਾ ਨਹੀਂ ਹੈ, ਬੱਚਾ ਸਾਡਾ ਕਹਿਣੇ 'ਚ ਨਹੀਂ ਹੈ, ਬੱਚਾ ਸਾਡਾ ਸਾਡੀ ਸੁਣਦਾ ਨਹੀਂ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਸਾਰਾ ਦਿਨ ਇਹ ਚੀਜ਼ ਸੋਚਦੇ ਹਾਂ, ਬੋਲਦੇ ਹਾਂ, ਕਹਿੰਦੇ ਹਾਂ। ਜੇ ਘਰ ਦੇ ਵਿੱਚ ਕੋਈ ਆ ਜੇ, ਆਪਾਂ ਨੂੰ ਕੋਈ ਪੁੱਛਦਾ ਵੀ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਿਵੇਂ ਆ, ਆਪਾਂ ਕੀ ਕਹਿੰਦੇ ਹਾਂ, ਇਹ ਤਾਂ ਪੜ੍ਹਦਾ ਹੀ ਨਹੀਂ, ਇਹਦਾ ਤਾਂ ਔਖਾ ਹੈ, ਇਹ ਸ਼ਾਇਦ ਪਾਸ ਵੀ ਨਾ ਹੋਵੇ। ਆਪਾਂ ਹਰ ਟਾਈਮ ਨੈਗੇਟਿਵ ਚੀਜ਼ ਬੋਲਦੇ ਹਾਂ।
ਠੀਕ ਹੈ ਜੀ। ਫਿਰ ਕੁਛ ਟਾਈਮ ਆਪਾਂ ਬੋਲ ਰਹੇ ਹਾਂ, ਕੁਛ ਟਾਈਮ ਜਿਹੜਾ ਰਿਸ਼ਤੇਦਾਰ ਹੈ ਉਹ ਵੀ ਉਹੀ ਚੀਜ਼ ਬੋਲ ਦਿੰਦਾ ਹੈ, ਅੱਛਾ ਇਹ ਪੜ੍ਹਦਾ ਨਹੀਂ, ਤੂੰ ਪੜ੍ਹਿਆ ਕਰ, ਤੇਰਾ ਕੀ ਬਣੂਗਾ। ਉਹ ਵੀ ਨੈਗੇਟਿਵ ਚੀਜ਼ਾਂ ਹੋ ਜਾਂਦੀਆਂ। ਰੋਜ਼-ਰੋਜ਼ ਜਦੋਂ ਆਪਾਂ ਬੱਚੇ ਨੂੰ ਉਹ ਚੀਜ਼ ਬੋਲੀ ਜਾ ਰਹੇ ਹਾਂ ਵੀ ਤੂੰ ਤਾਂ ਕਿਸੇ ਜੋਗਾ ਨਹੀਂ, ਤੂੰ ਕੁਛ ਕਰ ਨਹੀਂ ਸਕਦਾ। ਦੇਖੋ ਜੀ, ਕਹਿੰਦੇ ਹੁੰਦੇ ਆ ਨਾ, ਜਿਹੜਾ ਲਸਣ ਹੁੰਦਾ ਉਹਦੀ ਸਮੈਲ ਕਿੰਨੀ ਗੰਦੀ ਹੁੰਦੀ ਆ, ਪਰ ਉਹ ਬਹੁਤ ਗੁਣਾਕਾਰੀ ਹੁੰਦਾ। ਠੀਕ ਉਸੇ ਤਰ੍ਹਾਂ ਜੇ ਕੋਈ ਮਾੜਾ ਇਨਸਾਨ ਵੀ ਆ, ਉਹਦੇ ਵਿੱਚ ਵੀ ਕੁਝ ਚੰਗੇ ਗੁਣ ਹੁੰਦੇ ਆ। ਜੇ ਆਪਣਾ ਬੱਚਾ ਪੜ੍ਹਾਈ ਵਿੱਚ ਚੰਗਾ ਨਹੀਂ ਆ, ਇਹਦਾ ਮਤਲਬ ਇਹ ਨਹੀਂ ਆ ਵੀ ਉਹ ਜ਼ਿੰਦਗੀ 'ਚ ਕੁਛ ਕਰ ਨਹੀਂ ਸਕਦਾ। ਠੀਕ ਹੈ ਜੀ। ਬਹੁਤ ਸਾਰੇ ਇੱਦਾਂ ਦੀਆਂ ਹਸਤੀਆਂ ਨੇ ਵੱਡੀਆਂ ਵੱਡੀਆਂ, ਜਿਹੜੀਆਂ ਪੜ੍ਹਾਈ ਦੇ ਵਿੱਚ ਮਹਾ ਨਲਾਇਕ ਸੀ, ਪਰ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਉਹਨਾਂ ਨੇ। ਠੀਕ ਹੈ ਜੀ। ਸੋ ਬੱਚੇ 'ਤੇ ਟਰਸਟ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਉਹ ਕੀ ਕਰਨਾ ਚਾਹੁੰਦਾ, ਉਹਦਾ ਦਿਮਾਗ ਕਿਸ ਸਾਈਡ ਨੂੰ ਹੈ। ਹੋ ਸਕਦਾ ਬੱਚਾ ਜੋਬ ਮਾਈਂਡਡ ਨਾ ਹੋਵੇ, ਜੋਬ ਮਾਈਂਡਡ ਮਤਲਬ ਜੋਬ ਕਰਨ ਵਾਲਾ ਨਾ ਹੋਵੇ। ਹੋ ਸਕਦਾ ਉਹਦਾ ਜਿਹੜਾ ਦਿਮਾਗ ਆ ਉਹ ਬਿਜ਼ਨਸ ਮਾਈਂਡਡ ਹੋਵੇ। ਹੋ ਸਕਦਾ ਉਹ ਅੱਗੇ ਜਾ ਕੇ ਕੋਈ ਚਾਹੇ ਵੱਡਾ ਚਾਹੇ ਕੋਈ ਛੋਟਾ ਕੋਈ ਕਾਰੋਬਾਰ ਕਰਨਾ ਚਾਹੁੰਦਾ ਹੋਵੇ। ਠੀਕ ਹੈ ਜੀ। ਸੋ ਕਦੇ ਵੀ ਨੈਗੇਟਿਵ ਚੀਜ਼ ਬੱਚੇ ਨੂੰ ਨਹੀਂ ਬੋਲਣੀ। ਕਿਉਂ? ਜਦੋਂ ਆਪਾਂ 24 ਘੰਟੇ ਨੈਗੇਟਿਵ ਚੀਜ਼ ਬੋਲੀ ਜਾਂਦੇ ਹਾਂ ਤਾਂ ਆਲੇ ਦੁਆਲੇ ਕੀ ਹੋ ਜਾਂਦਾ, ਨੈਗੇਟਿਵਿਟੀ ਸਾਰੇ ਫੈਲ ਜਾਂਦੀ ਹੈ। ਜੇ ਮੰਨ ਲਓ ਮੈਂ ਕਮਰੇ 'ਚ ਬੈਠੀ ਹਾਂ, ਇਹ ਕਮਰੇ 'ਚ ਮੈਂ ਨੈਗੇਟਿਵ ਗੱਲਾਂ ਕਰਦੀ ਜਾਵਾਂ, ਰੋਜ਼ ਕਰਦੀ ਜਾਵਾਂ, ਤਾਂ ਫਿਰ ਉਹਦੇ ਨਾਲ ਕੀ ਹੋ ਜਾਊ, ਕਮਰੇ ਦੇ ਵਿੱਚ ਨੈਗੇਟਿਵਿਟੀ ਫੈਲ ਜੂਗੀ। ਫਿਰ ਉਹਦੇ ਨਾਲ ਕੀ ਹੋਊਗਾ, ਜਦੋਂ ਆਪਾਂ ਇੱਥੇ ਬੈਠਾਂਗੇ ਆਪਾਂ ਨੂੰ ਬੜਾ ਅਜੀਬ ਜਿਹਾ ਭੈੜਾ ਜਿਹਾ ਫੀਲ ਹੁੰਦਾ। ਅੱਛਾ, ਇੱਕ ਚੀਜ਼ ਦੀ ਸਭ ਤੋਂ ਵਧੀਆ ਉਦਾਹਰਣ ਦਿੰਦੀ ਹਾਂ। ਹੁਣ ਇੱਥੇ ਕਈ ਵਾਰੀ ਨਾ ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਆਪਾਂ ਇੱਕ ਚੀਜ਼ ਕਹਿੰਦੇ ਹਾਂ ਵੀ ਉੱਥੇ ਜਾ ਕੇ ਬਹੁਤ ਸਕੂਨ ਮਿਲਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਕਿਉਂ ਮਿਲਦੀ ਹੈ? ਕਿਉਂਕਿ ਉੱਥੇ ਪੋਜ਼ੀਟਿਵ ਚੀਜ਼ ਹੁੰਦੀ ਆ, ਪੋਜ਼ੀਟਿਵਿਟੀ ਹੁੰਦੀ ਆ। ਉੱਥੇ ਜਿਹੜਾ ਵੀ ਇਨਸਾਨ ਮੱਥਾ ਟੇਕਣ ਆਉਂਦਾ, ਉਹ ਇੱਕ ਚੰਗੀ ਸੋਚ ਲੈ ਕੇ ਆਉਂਦਾ, ਉਹ ਚੰਗੀ ਸੋਚ ਨਾਲ ਮੱਥਾ ਟੇਕਦਾ, ਚੰਗੀਆਂ ਚੰਗੀਆਂ ਚੀਜ਼ਾਂ ਬੋਲਦਾ। ਠੀਕ ਹੈ। ਹੁਣ ਤੁਸੀਂ ਇਹ ਸੋਚੋ ਵੀ ਜਦੋਂ ਆਪਾਂ ਕਿਤੇ ਮੰਦਿਰ ਜਾਂਦੇ ਹਾਂ ਜਾਂ ਆਪਾਂ ਮਸਜਿਦ ਜਾਂਦੇ ਹਾਂ ਜਾਂ ਗੁਰੂ ਘਰ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਨੂੰ ਪੋਜ਼ੀਟਿਵਿਟੀ ਕਿਉਂ ਫੀਲ ਹੁੰਦੀ ਹੈ? ਉਹਦੀ ਵਜ੍ਹਾ ਇਹ ਹੈ ਕਿਉਂਕਿ ਉੱਥੇ 24 ਘੰਟੇ ਪੋਜ਼ੀਟਿਵ ਸ਼ਬਦ ਬੋਲੇ ਜਾਂਦੇ ਨੇ, ਪੋਜ਼ੀਟਿਵਿਟੀ ਫੈਲਦੀ ਹੈ ਉਹਦੇ ਨਾਲ। ਸੋ ਤਾਂ ਹੀ ਉੱਥੇ ਜਾ ਕੇ ਆਪਣੇ ਮਨ ਨੂੰ ਸਕੂਨ ਆਉਂਦਾ। ਜੇ ਉਹੀ ਚੀਜ਼ ਆਪਾਂ ਘਰੇ ਫੋਲੋ ਕਰਨੀ ਸ਼ੁਰੂ ਕਰ ਦਈਏ, ਆਪਾਂ ਘਰੇ ਨੈਗੇਟਿਵ ਚੀਜ਼ਾਂ ਬੋਲਣੀਆਂ ਬੰਦ ਕਰ ਦਈਏ, ਬੱਚੇ ਨੂੰ ਨੈਗੇਟਿਵ ਕਰਨਾ ਬੰਦ ਕਰ ਦਈਏ, ਤਾਂ ਸਭ ਤੋਂ ਪਹਿਲਾ ਅਸਰ ਤਾਂ ਬੱਚਾ ਪੋਜ਼ੀਟਿਵ ਹੋਣਾ ਸ਼ੁਰੂ ਹੋ ਜਾਊਗਾ। ਜਦੋਂ ਉਹ ਪੋਜ਼ੀਟਿਵ ਬੈਠੂਗਾ, ਪੋਜ਼ੀਟਿਵ ਸੁਣੂਗਾ, ਤਾਂ ਉਹ ਆਟੋਮੈਟਿਕਲੀ ਪੋਜ਼ੀਟਿਵ ਹੋਣਾ ਸ਼ੁਰੂ ਹੋ ਜਾਊਗਾ। ਇਹ ਤਾਂ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਨਹੀਂ ਕਰਨੀਆਂ ਤੇ ਜਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਠੀਕ ਹੈ ਜੀ। ਇਹਦੇ ਨਾਲ ਬੱਚੇ ਦਾ ਕੌਨਫੀਡੈਂਸ ਟੁੱਟਦਾ। ਜੇ ਹੁਣ ਮੰਨ ਲਓ ਇੱਕ ਬੱਚੇ ਦੇ ਮਨ ਅੰਦਰੋਂ ਹੌਸਲਾ, ਉਹ ਸੋਚਦਾ ਵੀ ਮੈਂ ਵੱਡਾ ਹੋ ਕੇ ਆਹ ਚੀਜ਼ ਕਰੂੰਗਾ ਜਾਂ ਆਹ ਬਿਜ਼ਨਸ ਕਰੂੰਗਾ, ਲੇਕਿਨ ਆਪਾਂ ਕਹਿੰਦੇ ਹਾਂ ਤੂੰ ਨਹੀਂ ਕੁਛ ਕਰ ਸਕਦਾ, ਤੂੰ ਨਹੀਂ ਕਿਸੇ ਜੋਗਾ, ਤਾਂ ਫਿਰ ਉਹਦਾ ਹੌਸਲਾ ਪਹਿਲਾਂ ਹੀ ਟੁੱਟ ਗਿਆ। ਠੀਕ ਹੈ ਜੀ। ਸੋ ਇਸ ਕਰਕੇ ਹਮੇਸ਼ਾ ਪੋਜ਼ੀਟਿਵ ਚੀਜ਼ ਬੋਲਣੀ ਆ, ਬੱਚੇ ਨੂੰ ਨੈਗੇਟਿਵ ਨਹੀਂ ਬੋਲਣਾ। ਸ਼ਹਿਰਾਂ ਦੇ ਬੱਚਿਆਂ ਦੇ ਪਿੰਡਾਂ ਦੇ ਬੱਚਿਆਂ 'ਚ ਕੀ ਫਰਕ ਹੁੰਦਾ?
ਇਹੀ ਫਰਕ ਹੁੰਦਾ। ਸ਼ਹਿਰਾਂ ਦੇ ਜਿਹੜੇ ਲੋਕ ਨੇ ਉਹ ਕਦੇ ਵੀ ਬੱਚੇ ਨੂੰ ਨੈਗੇਟਿਵ ਚੀਜ਼ ਨਹੀਂ ਬੋਲਦੇ। ਆਪਣੇ ਪਿੰਡਾਂ ਦੇ ਵਿੱਚ ਆਪਣੀ ਆਦਤ ਹੁੰਦੀ ਆ, ਆਪਾਂ ਨੋਰਮਲ, ਇਹ ਆਪਾਂ ਇਹ ਨਹੀਂ ਕਹਿੰਦੇ ਵੀ ਮਾਂ-ਬਾਪ ਗਲਤ ਸੋਚਦੇ ਆ, ਕੋਈ ਮਾਂ-ਬਾਪ ਆਪਣੇ ਬੱਚੇ ਵਾਸਤੇ ਗਲਤ ਨਹੀਂ ਸੋਚਦਾ, ਆਪਾਂ ਉਹਦੇ ਚੰਗੇ ਵਾਸਤੇ ਕਹਿ ਰਹੇ ਹੁੰਦੇ ਆ, ਲੇਕਿਨ ਆਪਣਾ ਕਹਿਣ ਦਾ ਤਰੀਕਾ ਗਲਤ ਹੋ ਜਾਂਦਾ, ਉਹਦੇ ਨਾਲ ਫਿਰ ਆਪਾਂ ਨੂੰ ਰਿਜ਼ਲਟ ਵੀ ਗਲਤ ਮਿਲਦੇ ਨੇ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਵੀ ਆਪਾਂ ਕਦੇ ਵੀ ਉਹਨੂੰ ਨੈਗੇਟਿਵ ਚੀਜ਼ ਨਹੀਂ ਕਹਿਣੀ। ਆਪਾਂ ਉਹਦੇ ਗੁਣਾਂ ਦੀ, ਜੇ ਉਹਦੇ ਵਿੱਚ ਚਾਰ ਗੁਣ ਮਾੜੇ ਆ ਤਾਂ ਚਾਰ ਚੰਗੇ ਵੀ ਹੋਣਗੇ, ਆਪਾਂ ਮਾੜੇ ਗੁਣਾਂ ਨੂੰ ਛੱਡ ਕੇ ਚੰਗੇ ਗੁਣਾਂ ਦੀ ਉਹਦੀ ਤਾਰੀਫ ਕਰਨੀ ਹੈ। ਉਹਦੇ ਨਾਲ ਮੈਂ ਇਹ ਚੀਜ਼ ਖੁਦ ਅਜਮਾਈ ਹੋਈ ਹੈ ਜੀ, ਜਦੋਂ ਮੈਂ ਆਪਦੇ ਬੇਟੇ ਦੇ ਕਿਸੇ ਚੰਗੇ ਗੁਣ ਦੀ ਤਾਰੀਫ ਕਰਦੀ ਹਾਂ ਨਾ, ਉਹਦੇ ਚਿਹਰੇ 'ਤੇ ਆਟੋਮੈਟਿਕਲੀ ਖੁਸ਼ੀ ਆ ਜਾਂਦੀ ਆ, ਉਹ ਹੱਸਣਾ ਸ਼ੁਰੂ ਕਰ ਦਿੰਦਾ। ਸੋ ਇਹ ਕੀ ਆ, ਪੋਜ਼ੀਟਿਵ ਚੀਜ਼ ਆ, ਸੋ ਉਹਨੂੰ ਪੋਜ਼ੀਟਿਵ ਐਨਰਜੀ ਆਪਾਂ ਦੇਣੀ ਆ, ਪਹਿਲੀ ਚੀਜ਼ ਇਹ ਕਰਨੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਹੋਰ ਘਰ ਦੇ ਵਿੱਚ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਛਿੱਟਾ ਦੇਣਾ, ਛਿੱਟਾ ਕਿਸ ਚੀਜ਼ ਦਾ ਦੇਣਾ? ਵਹਿਮ ਨਹੀਂ ਕਰਨਾ ਜੀ, ਵਹਿਮਾਂ ਭਰਮਾਂ 'ਚ ਆਪਾਂ ਨਹੀਂ ਪੈਣਾ। ਆਪਾਂ ਕੀ ਕਰਨਾ, ਅੰਮ੍ਰਿਤ ਵੇਲੇ ਉੱਠਣਾ, japjisahib ਤੇ Chopai sahib ਦਾ ਪਾਠ ਕਰਨਾ, ਕੋਲ ਜਲ ਰੱਖ ਲੈਣਾ। ਉਹ ਜਿਹੜਾ ਜਲ ਹੈ ਉਹ ਤੁਸੀਂ ਹਰ ਰੋਜ਼ ਖੁਦ ਵੀ ਛਕਣਾ, ਆਪਣੇ ਪਰਿਵਾਰ ਨੂੰ ਵੀ ਛਕਾਉਣਾ ਗਾ, ਠੀਕ ਹੈ ਜੀ। ਉਹ ਜਲ ਨੂੰ ਤੁਸੀਂ ਗੈਸ ਤੇ ਨਹੀਂ ਰੱਖਣਾ, ਚਾਹ 'ਚ ਨਹੀਂ ਪਾ ਦੇਣਾ, ਤੁਸੀਂ ਪਾਣੀ ਦੇ ਵਿੱਚ ਮਿਲਾ ਕੇ ਪਰਿਵਾਰ ਨੂੰ ਦੇ ਸਕਦੇ ਹੋ, ਸਿੱਧਾ ਵੀ ਉਹਨਾਂ ਨੂੰ ਛਕਾ ਸਕਦੇ ਹੋ, ਇਹ ਨਹੀਂ ਵੀ ਕਿਸੇ ਚੀਜ਼ 'ਚ ਹੀ ਪਾ ਕੇ ਦੇਣਾ, ਤੁਸੀਂ ਲੱਸੀ 'ਚ ਵੀ ਪਾ ਸਕਦੇ ਹੋ, ਤੁਹਾਡਾ ਜਿੱਥੇ ਪੀਣ ਵਾਲਾ ਪਾਣੀ ਪਿਆ ਭਰਿਆ ਹੋਇਆ ਉਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਦੂਸਰੀ ਚੀਜ਼, ਉਹਦੇ ਵਿੱਚੋਂ ਹੀ ਕੁਛ ਜਲ ਤੁਸੀਂ ਬਚਾ ਲੈਣਾ, ਉਹ ਜਲ ਦਾ ਤੁਸੀਂ ਕੀ ਕਰਨਾ, ਪੂਰੇ ਘਰ ਦੇ ਵਿੱਚ ਛਿੱਟਾ ਦੇਣਾ, ਡੇਲੀ ਛਿੱਟਾ ਦੇਣਾ, ਹਰ ਰੋਜ਼ ਛਿੱਟਾ ਦੇਣਾ। ਔਰ ਕੀ ਅਰਦਾਸ ਕਰਨੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਜੀ ਕਿਰਪਾ ਕਰੋ, ਮੈਂ ਬਾਣੀ ਵਾਲਾ ਜਿਹੜਾ ਜਲ ਆ ਆਪ ਹੀ ਦੇ ਹੁਕਮ ਦੇ ਮੁਤਾਬਕ ਘਰ ਦੇ ਵਿੱਚ ਛਿੜਕ ਰਹੀ ਹਾਂ, ਕਿਰਪਾ ਕਰੋ ਜਿੱਦਾਂ ਜਿੱਦਾਂ ਇਹ ਜਲ ਦਾ ਛਿੱਟਾ ਘਰ ਦੇ ਕੋਨੇ-ਕੋਨੇ ਵਿੱਚ ਜਾਂਦਾ ਰਹੇ, ਤਿਉਂ-ਤਿਉਂ ਇਸ ਘਰ ਦੇ ਵਿੱਚੋਂ ਬੁਰਾ ਸਾਇਆ, ਨੈਗੇਟਿਵਿਟੀ ਦੂਰ ਹੁੰਦੀ ਜਾਵੇ, ਇਸ ਘਰ ਦੇ ਵਿੱਚੋਂ ਦੁੱਖਾਂ ਦਾ ਨਾਸ ਹੋ ਜਾਵੇ, ਸੁੱਖਾਂ ਦਾ ਵਾਸ ਹੋ ਜਾਵੇ, ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ। ਹਰ ਵੇਲੇ ਗੁਰੂ ਸਾਹਿਬ ਜੀ ਕਿਰਪਾ ਕਰਿਓ, ਘਰ ਦੇ ਵਿੱਚ ਸਿੰਘ ਸ਼ਹੀਦਾਂ ਦਾ ਪਹਿਰਾ ਰੱਖਣਾ, ਹਰ ਵੇਲੇ ਗੁਰੂ ਸਾਹਿਬ ਜੀ ਆਪ ਆਪਣੇ ਪਾਕ ਪਵਿੱਤਰ ਚਰਨ ਇਸ ਘਰ ਵਿੱਚ ਬਣਾ ਕੇ ਰੱਖਣਾ, ਠੀਕ ਹੈ ਜੀ। ਜਿੱਥੇ ਗੁਰੂ ਸਾਹਿਬ ਜੀ ਨੇ, ਜਿੱਥੇ ਸਿੰਘ ਸ਼ਹੀਦਾਂ ਦਾ ਪਹਿਰਾ, ਉੱਥੇ ਕਦੇ ਕੋਈ ਗਲਤ ਚੀਜ਼ ਹੋ ਨਹੀਂ ਸਕਦੀ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਹੁਣ ਇਹਦੇ ਵਿੱਚ ਕਈ ਲੋਕ ਇਹ ਵੀ ਸੋਚ ਲੈਂਦੇ ਵੀ ਇਹਦੇ ਨਾਲ ਕੀ ਹੋ ਜਾਏਗਾ, ਹੈ ਨਾ, ਕੋਈ ਕੁਛ ਕਈ ਵਾਰੀ ਆਪਣੇ ਕੁਛ ਮਾਈਂਡ 'ਚ ਨੈਗੇਟਿਵਿਟੀ ਵੀ ਹੁੰਦੀ ਆ।
ਦੇਖੋ ਜੀ, ਜਦੋਂ ਆਪਾਂ ਪੋਜ਼ਿਟਿਵ ਐਨਰਜੀ ਦੇ ਨਾਲ ਆਪਾਂ ਪਾਠ ਕਰ ਰਹੇ ਹਾਂ, ਆਪਣੇ ਕੋਲ ਜਲ ਰੱਖਿਆ, ਤਾਂ ਪੋਜ਼ਿਟਿਵਿਟੀ ਉਹਦੇ ਵਿੱਚ ਵੀ ਜਾ ਰਹੀ ਹੈ, gurbani ਦੇ ਨਾਲ ਉਹ ਪਵਿੱਤਰ ਹੋ ਰਿਹਾ, ਠੀਕ ਹੈ। ਫਿਰ ਉਹੀ ਬਾਣੀ ਵਾਲਾ, ਕਿਉਂਕਿ ਬਾਣੀ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਆਪਾਂ ਪੜ੍ਹਦੇ ਹਾਂ ਨਾ, ਜਪਦੇ ਹਾਂ, ਤੇ ਆਪਣੇ ਅੰਦਰ ਇੱਕ ਅਲੱਗ ਜਿਹਾ ਹੌਸਲਾ ਆ ਜਾਂਦਾ, ਅਲੱਗ ਜਿਹਾ ਇੱਕ ਆਤਮ ਵਿਸ਼ਵਾਸ ਆ ਜਾਂਦਾ। ਆਪਾਂ ਨੂੰ ਇਹ ਉਮੀਦ ਹੋ ਜਾਂਦੀ ਹੈ ਵੀ ਮੈਂ ਬਾਣੀ ਜਪ ਰਹੀ ਹਾਂ, ਮੇਰਾ ਇਹ ਕਾਰਜ ਹੁਣ ਹੋਏਗਾ ਹੀ ਹੋਏਗਾ। ਉਹ ਕੀ ਹੁੰਦੀ ਹੈ? ਪੋਜ਼ਿਟਿਵ ਸੋਚ ਵੀ ਨਾਲ ਆ ਜਾਂਦੀ ਹੈ। ਇੱਕ ਵਿਸ਼ਵਾਸ ਗੁਰੂ ਸਾਹਿਬ ਤੇ ਦੂਸਰਾ ਪੋਜ਼ਿਟਿਵ ਸੋਚ ਨਾਲ ਆ ਜਾਂਦੀ ਹੈ। ਫਿਰ ਉਹ ਡਬਲ, ਇੱਕ ਆਪਾਂ ਕਹਿੰਦੇ ਨਾ ਵੀ ਇੱਕ ਗੁਰੂ ਸਾਹਿਬ ਦੀ ਇੱਕ ਡਬਲ ਕਿਰਪਾ ਹੋ ਜਾਂਦੀ ਹੈ, ਠੀਕ ਹੈ। ਫਿਰ ਜਦੋਂ ਆਪਾਂ ਘਰ ਦੇ ਵਿੱਚ ਉਸੇ ਜਲ ਦਾ ਛਿੱਟਾ ਦਿੰਦੇ ਹਾਂ, ਤਾਂ ਆਪਾਂ ਕੀ ਛਿੜਕ ਰਹੇ ਹਾਂ? ਪੋਜ਼ਿਟਿਵਿਟੀ ਛਿੜਕ ਰਹੇ ਹਾਂ, ਪੋਜ਼ਿਟਿਵਿਟੀ ਦਾ ਪਰਫਿਊਮ ਛਿੜਕ ਰਹੇ ਹਾਂ, ਇਹ ਸਮਝ ਲਓ, ਠੀਕ ਹੈ। ਉਹਦੇ ਨਾਲ ਨਾ ਆਪਾਂ ਨੂੰ ਵੀ ਇੱਕ ਅਲੱਗ ਜਿਹੀ ਕੌਨਫੀਡੈਂਸ ਆਉਂਦਾ। ਆਪਣੇ ਮਨ ਦੇ ਵਿੱਚ ਉਸ ਟਾਈਮ ਕੀ ਆ ਰਿਹਾ ਹੁੰਦਾ ਜਦੋਂ ਆਪਾਂ ਜਲ ਛਿੜਕ ਰਹੇ ਹੁੰਦੇ ਹਾਂ? ਮੇਰੇ ਕੀ ਆਉਂਦਾ, ਮੈਂ ਸ਼ੇਅਰ ਕਰਦੀ ਹਾਂ। ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਛਿੱਟਾ ਦੇ ਦਿੱਤਾ ਬਾਣੀ ਵਾਲੇ ਜਲ ਦਾ ਘਰ ਦੇ ਵਿੱਚ, ਹੁਣ ਜੋ ਵੀ ਬੁਰੀ ਛਾਇਆ ਹੋਊ ਉਹ ਬਾਹਰ ਚਲੀ ਗਈ, ਠੀਕ ਹੈ। ਪੋਜ਼ਿਟਿਵ ਸੋਚ ਆ ਗਈ, ਘਰ ਦੇ ਵਿੱਚ ਕੀ ਹੋ ਗਈ? ਪੋਜ਼ਿਟਿਵਿਟੀ ਹੋ ਗਈ। ਸੋ ਇਹ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਣਾ, ਬੱਚੇ ਨੂੰ ਬਾਣੀ ਵਾਲਾ ਜਲ ਜਿਹੜਾ ਡੇਲੀ ਜ਼ਰੂਰ ਛਕਾਉਣਾ। ਇਹ ਹੋ ਗਿਆ ਦੂਸਰੀ ਚੀਜ਼। ਹੁਣ ਤੀਸਰੀ ਚੀਜ਼ ਇੱਕ ਹੋਰ ਕਰਨੀ ਹੈ। ਉਹਦੇ ਲਈ ਤੁਸੀਂ ਕੀ ਕਰਨਾ ਮੇਰੀਆਂ ਭੈਣਾਂ ਨੇ, ਜਦੋਂ ਵੀ ਪ੍ਰਸਾਦਾ ਬਣਾਉਣਾ, ਜਦੋਂ ਚਾਹ ਬਣਾਉਣੀ ਹੈ, ਜਦੋਂ ਦੁੱਧ ਗਰਮ ਕਰਨਾ ਹੈ ਜਾਂ ਜਦੋਂ ਸਬਜ਼ੀ ਬਣਾਉਣੀ ਹੈ, ਤੁਸੀਂ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ। ਜਿਉਂ-ਜਿਉਂ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਜਾਓਗੇ ਤਾਂ ਉਹ ਜਿਹੜਾ ਆਪਾਂ ਭੋਜਨ ਬਣਾ ਰਹੇ ਆ, ਉਹ ਇੱਕ ਤਰ੍ਹਾਂ ਦਾ ਅੰਮ੍ਰਿਤ ਬਣ ਜਾਂਦਾ ਹੈ। ਅੰਮ੍ਰਿਤ ਬਣਿਆ ਹੋਇਆ ਭੋਜਨ ਜਿਹੜਾ ਵੀ ਖਾਊਗਾ, ਉਹਦੇ ਦੁੱਖ ਰੋਗ ਵੀ ਟੁੱਟਣਗੇ, ਉਹਦੀ ਸਿਹਤ ਵੀ ਠੀਕ ਹੋਊਗੀ, ਉਹਦੇ ਸੁਭਾਅ 'ਚ ਵੀ ਫਰਕ ਆਊਗਾ ਤੇ ਉਹ ਗੁਰੂ ਸਾਹਿਬ ਦੇ ਚਰਨਾਂ ਦੇ ਨੇੜੇ ਵੀ ਹੁੰਦਾ ਜਾਊਗਾ। ਇੱਕ ਚੀਜ਼ ਨੋਟਿਸ ਕਰ ਲਿਓ ਤੁਸੀਂ, ਇਹ ਚੀਜ਼ ਫਾਰਮੂਲਾ ਜਿਹੜਾ ਇਹ ਤੁਸੀਂ ਲਗਾਤਾਰ ਇੱਕ ਮਹੀਨਾ ਕਰਦੇ ਜਾਓ, ਲਗਾਤਾਰ ਇੱਕ ਮਹੀਨਾ, ਜਿਹੜੀਆਂ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਕਹੀਆਂ, ਇੱਕ ਮਹੀਨਾ ਲਗਾਤਾਰ ਇਹ ਚੀਜ਼ਾਂ ਕਰਦੇ ਜਾਓ। ਤੁਸੀਂ ਖੁਦ ਦੇਖੋਗੇ ਵੀ ਜਿਸ ਨੂੰ ਤੁਸੀਂ ਉਹ ਮੂਲ ਮੰਤਰ ਸਾਹਿਬ ਦਾ ਪਾਠ ਨਾਲ ਬਣਿਆ ਹੋਇਆ ਪ੍ਰਸ਼ਾਦਾ ਛਕਾਓਗੇ ਨਾ, ਉਹ ਬੰਦਾ ਵੀ ਕਿਤੇ ਨਾ ਕਿਤੇ ਪੋਜ਼ਿਟਿਵ ਹੁੰਦਾ ਜਾਊਗਾ, ਉਹਦੇ ਸੁਭਾਅ ਦੇ ਵਿੱਚ ਬਦਲਾਵ ਹੁੰਦਾ ਜਾਊਗਾ। ਸੋ ਇਹ ਚੀਜ਼ਾਂ ਤੁਸੀਂ ਜ਼ਰੂਰ ਕਰਿਓ। ਜਿੰਨੀ ਪੋਜ਼ਿਟਿਵਿਟੀ ਦੇ ਨਾਲ ਤੁਸੀਂ ਭੋਜਨ ਬਣਾਓਗੇ, ਖੁਸ਼ੀ ਦੇ ਨਾਲ ਬਣਾਓਗੇ, ਬਾਣੀ ਜਪਦੇ ਹੋਏ ਬਣਾਓਗੇ, ਉਹਦਾ ਅਸਰ ਫਰਕ ਅਲੱਗ ਹੀ ਹੁੰਦਾ। ਇੱਕ ਪਾਸੇ ਜੇ ਆਪਾਂ ਪ੍ਰਸ਼ਾਦਾ ਬਣਾ ਰਹੇ ਹਾਂ, ਆਪਾਂ ਕੱਢ ਰਹੇ ਹਾਂ ਗਾਲਾਂ, ਤਾਂ ਫਿਰ ਉਹ ਨੈਗੇਟਿਵਿਟੀ ਹੋ ਗਈ, ਉਹ ਨੈਗੇਟਿਵਿਟੀ ਉਹ ਰੋਟੀ ਦੇ ਵਿੱਚ ਵੀ ਜਾ ਰਹੀ ਆ। ਹੁਣ ਉਹਨੂੰ ਛਕਣ ਵਾਲਾ ਗਾਲਾਂ ਹੀ ਕੱਢੂਗਾ।
ਸੋ ਇਸ ਚੀਜ਼ ਦਾ ਧਿਆਨ ਰੱਖਣਾ ਵੀ ਜਦੋਂ ਵੀ ਮੇਰੀਆਂ ਭੈਣਾਂ ਨੇ ਰਸੋਈ ਦੇ ਵਿੱਚ ਕੁਛ ਵੀ ਤਿਆਰ ਕਰਨਾ, ਕੁਛ ਬਣਾਉਣਾ ਹੈ, ਕਦੇ ਵੀ ਮੰਦਾ ਚੰਗੇ ਬੋਲ ਨਹੀਂ ਬੋਲਣੇ, ਨੈਗੇਟਿਵਿਟੀ ਆਪਣੇ ਦਿਮਾਗ 'ਚ ਆਉਣ ਨਹੀਂ ਦੇਣੀ। ਮੂਲ ਮੰਤਰ ਸਾਹਿਬ ਦਾ ਪਾਠ ਆਪਾਂ ਨਾਲ ਨਾਲ ਕਰਦੇ ਰਹਿਣਾ, ਉਹਦੇ ਨਾਲ ਜਿਹੜਾ ਭੋਜਨ ਆ ਉਹ ਪੋਜ਼ੀਟਿਵ ਹੋ ਜਾਊਗਾ, ਗੁਰੂ ਸਾਹਿਬ ਦੀ ਕਿਰਪਾ ਹੋਊਗੀ। ਤੇ ਜਦੋਂ ਆਪਾਂ ਪ੍ਰਸ਼ਾਦਾ ਅੰਮ੍ਰਿਤ ਬਣਿਆ ਹੋਇਆ ਕਿਸੇ ਨੂੰ ਛਕਾਵਾਂਗੇ ਜਾਂ ਆਪ ਛਕਾਂਗੇ, ਸਾਡਾ ਮਨ ਵੀ ਸ਼ਾਂਤ ਹੋਊਗਾ, ਦਿਮਾਗ ਵੀ ਸ਼ਾਂਤ ਹੋਊਗਾ, ਸਾਡੇ ਰੋਗ ਵੀ ਖਤਮ ਹੋਣਗੇ, ਸਾਡਾ ਸੁਭਾਅ ਵੀ ਬਦਲੂਗਾ ਤੇ ਸਾਨੂੰ ਗੁਰੂ ਸਾਹਿਬ ਦੇ ਨਾਲ ਪਿਆਰ ਵੀ ਵਧੂਗਾ। ਮੈਂ ਤੁਹਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ, ਤੁਸੀਂ ਇੱਕ ਮਹੀਨਾ ਇਹ ਚੀਜ਼ ਕਰਕੇ ਦੇਖੋ, ਲੇਕਿਨ ਕਰਨੀ ਲਗਾਤਾਰ ਹੈ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਭੁੱਲ ਗਏ, ਕੱਲ੍ਹ ਨੂੰ ਕਰ ਲਿਆ, 2 ਦਿਨ ਛੱਡਤਾ, ਤੀਜੇ ਦਿਨ ਕਰ ਲਿਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਡੇਲੀ ਕਰਨੀ ਹੈ ਇਹ ਚੀਜ਼, ਹਰ ਰੋਜ਼ ਕਰਨੀ ਹੈ, ਫਿਰ ਫਰਕ ਤੁਹਾਨੂੰ ਆਪ ਮਹਿਸੂਸ ਹੋਊਗਾ। ਸੋ ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।